ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਅੱਜ ਆਪਾਂ Punjab Police Constable ਵਾਲੇ ਬੱਚਿਆਂ ਦਾ ਟ੍ਰਾਇਲ ਲੈ ਰਹੇ ਹਾਂ, ਸੇਮ ਐਜ਼ ਜਿਵੇਂ ਪੰਜਾਬ ਪੁਲਿਸ ਦੇ ਵਿੱਚ ਹੁੰਦਾ ਹੈ, ਠੀਕ ਹੈ। ਤੇ ਇਦਾਂ ਤੁਹਾਡਾ 25 ਤੇ 30 ਦਾ ਗਰੁੱਪ ਹੁੰਦਾ। ਆਪਾਂ ਜਿਵੇਂ ਇੱਥੇ 30 ਬੱਚੇ ਖੜਾਏ ਨੇ, ਸੇਮ ਇਦਾਂ ਗਰੁੱਪ ਦੇ ਵਿੱਚ ਬੱਚੇ, ਕੁੜੀਆਂ ਮੁੰਡੇ ਖੜੇ ਨੇ ਸਾਰੇ, ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦਾ ਅੱਜ ਟ੍ਰਾਇਲ ਲੈਂਦੇ ਆ। ਤੇ ਅੱਜ ਦੇ ਟ੍ਰਾਇਲ ਦੇ ਵਿੱਚ ਤੁਹਾਨੂੰ ਪਤਾ 1600 ਮੀਟਰ ਟ੍ਰਾਇਲ ਹੁੰਦਾ, ਬਟ ਆਪਾਂ ਨੇ ਮੁੰਡਿਆਂ ਦਾ ਸਿਰਫ ਦੋ ਚੱਕਰ ਦਾ ਹੀ ਟ੍ਰਾਇਲ ਲੈਣਾ, ਕਿਉਂਕਿ ਬੇਸਿਕ ਵਾਲੇ ਬੱਚੇ ਨੇ ਇਹ, ਜਮਾਂ ਹੀ ਨਵੇਂ। ਤੇ ਦੇਖਦੇ ਆ ਇਹਨਾਂ ਦੀ ਕਿੰਨੀ ਟਾਈਮਿੰਗ ਆਉਂਦੀ ਆ, ਕਿੰਨਾ ਨਹੀਂ, ਠੀਕ ਹੈ ਜੀ। ਕਰਦੇ ਆਪਾਂ ਸ਼ੁਰੂ। ਹਾਂਜੀ, ready boy? Yes sir. ਪਹਿਲੀ ਗੱਲ ਤਾਂ ਪਤਾ ਟਰੈਕ ਦਾ, ਠੀਕ ਆ, ਤੇ ਚਾਹੇ ਥੋੜਾ ਸਿੰਗਲ ਲਾਈਨ ਹੋਵੇ, ਕੋਈ ਚੱਕਰ ਨਹੀਂ। ਰੈਡੀ? Yes sir. ਚਲੋ ਜੀ, ਗੋ ਗੋ ਰਾਉਂਡ 1। ਆਜੋ ਜੀ, ਮਾਹੌਲ ਪੂਰਾ ਬੇਬੀ। ਹੁਣ ਦੇਖਦੇ ਆ ਇਹਨਾਂ ਬੱਚੇ ਦੀ ਕੀ ਟਾਈਮਿੰਗ ਆਉਂਦੀ ਆ। ਟਾਈਮਰ ਲਗਾਇਆ ਹੋਇਆ ਨਾ, ਆਪਾਂ ਇੱਥੋਂ ਹੀ ਸ਼ੁਰੂ ਕਰ ਦੇਣਾ। ਦੇਖ ਰਹੇ ਹੋ ਸਾਰੇ।
ਮੈਨੂੰ ਲੱਗਦਾ ਇਹਦੇ FPS ਘੱਟ ਰੱਖਿਆ ਸਰ, FPS ਘੱਟ ਰੱਖਿਆ, 16 ਨਹੀਂ ਰੱਖੇ।
ਦੇਖੇ ਨੇ, ਕਰ ਲਾ ਸੈੱਟ ਕਰ ਲਾ।
ਸ਼ਾਇਦ ਹੁਣ ਨਹੀਂ ਹੋਣੇ ਨਾ।
ਓਕੇ, ਚਲ ਕੋਈ ਨਹੀਂ, ਇੱਦਾਂ ਹੀ ਬਣਾ ਲਾਂਗੇ ਆਪਾਂ। ਤੇ ਦੋਸਤੋ, ਤੁਸੀਂ ਜੋ ਵੀ ਪੇਰੈਂਟਸ ਨੇ ਉਹ ਆਪਣੇ ਬੱਚੇ ਨੂੰ ਦੇਖੋ ਟ੍ਰਾਇਲ ਦੇ ਵਿੱਚ ਬੱਚਾ ਕਿੱਥੇ ਹੈ, ਤੇ ਉਹਨਾਂ ਦੀ ਟਾਈਮਿੰਗ ਹੈ ਜਿਹੜੀ ਦੱਸੋ 800 ਮੀਟਰ ਦੀ ਤੁਹਾਡੇ ਬੱਚੇ ਦੀ ਕਿੰਨੀ ਟਾਈਮਿੰਗ ਆਈ ਹੈ।
ਕੀ ਸ਼ੇਕ ਕਰ ਰਿਹਾ।
ਤੇ ਸਾਰੇ ਬੱਚਿਆਂ ਦਾ ਹੌਸਲਾ ਜ਼ਰੂਰ ਵਧਾਇਓ। ਇਹਨਾਂ ਬੱਚਿਆਂ ਨੇ ਆ ਕੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਮਿਹਨਤ ਕਰਵਾ ਰਹੇ ਹਾਂ ਆਪਾਂ, ਬਸ ਲੱਗੇ ਹੋਏ ਹਾਂ। ਤੁਸੀਂ ਵੀ ਜੇ ਪੰਜਾਬ ਪੁਲਿਸ ਦਾ ਫਾਰਮ ਭਰਿਆ ਇਸ ਸਾਲ 2025 ਦਾ, ਤੇ ਤੁਸੀਂ ਵੀ ਇਹਨਾਂ ਬੱਚਿਆਂ ਦੇ ਵਾਂਗ ਪੇਪਰ ਤੇ ਗਰਾਊਂਡ ਦੀ ਤਿਆਰੀ ਹੈ ਜਿਹੜੀ ਰਿਕੁਆਇਰਡ ਅਕੈਡਮੀ 'ਚ ਆ ਕੇ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ, ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਇੰਨਾ ਸਾਰਾ ਵਧੀਆ ਸਟਰਕਚਰ ਦੇਖ ਸਕਦੇ ਹੋ ਤੁਸੀਂ ਸਾਰਾ। ਆਪ ਕੁੜੀਆਂ ਦਾ ਹੋਸਟਲ, ਮੁੰਡਿਆਂ ਦਾ ਹੋਸਟਲ ਸਾਰਾ, ਹੈ ਨਾ। ਆ ਜਾ ਸਿੰਗਲ ਲਾਈਨ, ਸਿੰਗਲ ਲਾਈਨ ਚਲੋ। ਮੂੰਹ ਖੋਲਾ, ਮੂੰਹ ਖੋਲਾ। ਸ਼ਾਬਾਸ਼ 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 ਸ਼ਾਬਾਸ਼। ਕੰਟੀਨਿਊ। ਚੱਲ। ਇਦਾਂ ਬਣਿਆ ਰੀਲ। ਵਧੀਆ ਐਪੀਐਸ। ਸਿਨੇਮੈਟਿਕ ਬਣ ਗਿਆ। ਜਦੋਂ ਆਉਣਗੇ ਨਾ ਦੁਬਾਰਾ, ਉਦੋਂ ਬਾਅਦ ਕਰੀ ਜਦੋਂ। ਚਲੋ, ਸਿਰਫ ਇੱਕ ਚੱਕਰ ਰਹਿ ਚੁੱਕਿਆ, ਆ ਜਾਓ।
ਉਹ ਹਿਸਾਬ ਨਾਲ ਲਾਉਣਾ ਟਾਈਮ, ਟਾਈਮ, ਟਾਈਮ। ਇੱਕ ਸਾਈਡ ਤੇ ਟਾਈਮ ਚੱਲੇ, ਇੱਕ ਸਾਈਡ ਤੇ ਨਾ ਸਾਰਾ ਹੋ ਜਾਵੇ ਫੁੱਲ ਲਾਈਨ, ਉਹ ਹਿਸਾਬ ਨਾਲ ਕਰੀ। ਮੁੰਡੇ ਦਾ ਫੇਸ ਵੀ ਆ ਜਾਵੇ। ਹਾਂ, ਇਧਰੋਂ ਸਾਰਿਆਂ ਦਾ ਬਣਾਈ। ਬਹੁਤ ਵਧੀਆ, ਬਹੁਤ ਵਧੀਆ। ਚੱਕ ਦਾ ਕੰਮ ਸਰਦਾਰ। ਚੱਲ ਇੱਧਰ ਦੀ ਬਣਾ ਪੁੱਤ, ਆ ਮਾਹੌਲ ਦੀ। ਲਾਸਟ ਤੱਕ, ਲਾਸਟ ਤੱਕ। Very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ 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 ਬॉयਜ਼, ਖਿੱਚ ਕੇ ਦੌੜ ਕੇ, ਦੌੜ ਕੇ, ਦੌੜ ਕੇ ਕੰਪਲੀਟ ਕਰੋ ਸਾਰੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ ਲਾਸਟ ਤੱਕ ਬॉयਜ਼, ਤੇਜ਼ ਹੋਵੋ ਮਾਮਾ ਜੀ। ਚਲੋ ਜੀ, ਕਿੰਨੀ ਟਾਈਮਿੰਗ ਕਲੋਜ਼ ਕੀਤਾ? ਇਹ ਇੱਕ ਗਰੁੱਪ ਦੀ ਟਾਈਮਿੰਗ ਹੈ 4 4 4 4। ਪਹਿਲ ਸਰਦਾਰ ਦੀ ਆਇਆ, ਸਰਦਾਰ ਆ ਜਾ, ਤੂੰ ਆ ਜਾ। ਕੀ ਨਾਮ ਆ ਤੇਰਾ?
ਇਹਦਾ ਪੂਰਾ 2:50, 2:30 ਦੀ।
ਲਖਵਿੰਦਰ ਸਿੰਘ ਨੇ ਅੱਜ ਪਹਿਲੀ ਵਾਰ ਫਸਟ ਗਰੁੱਪ ਮਾਰਿਆ। ਕਿੰਨਾ ਟਾਈਮ ਆਇਆ ਇਹਦਾ?
2:30।
2:30 ਆਇਆ। ਚਲੋ ਬਹੁਤ ਵਧੀਆ। ਆ ਦਿਖਾ ਦੇ, ਪਹਿਲੇ ਗਰੁੱਪ ਵਾਲੇ ਆ ਬੈਠੇ ਨੇ। ਹਾਂਜੀ ਰੈਡੀ, ਦੂਆ ਗਰੁੱਪ ਰੈਡੀ ਬॉयਜ਼? ਆ ਜਾਓ ਜੀ, ਦੂਆ ਗਰੁੱਪ ਖੜੇ ਹੋ।
ਨਾਲੇ ਸ਼ੁਰੂ ਕਰਨੀ।
ਆਹ ਵਾਲੇ ਬੱਚੇ ਖੜੇ ਹੋ ਕੇ ਇੱਧਰ ਆਓ ਸਾਰੇ। ਜਿਹਦਾ ਹੋ ਚੁੱਕਿਆ ਇੱਧਰ ਬੈਠੋ, ਖੜੇ ਹੋ ਇੱਧਰ ਲਾਈਨ।